ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਮਸ਼ੀਨ ਤਾਂ ਅੱਜ ਸਵੇਰੇ ਦੀ ਗਈ ਹੋਈ ਆ। 8 ਕੁ ਵਜੇ ਮਸ਼ੀਨ ਆਪਣੀ ਚੱਲ ਗਈ ਤੀ ਵਾਢੀ ਕਰਨ ਵਾਸਤੇ। ਬਾਕੀ ਇਹ ਨਾ ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ ਕਾ ਕੰਮ ਆ, ਠੀਕ ਠਾਕ ਵਧੀਆ, ਕਿਰਪਾ ਮਾਲਕ ਦੀ, ਜੋ ਤੋਰੀ ਫੁਲਕਾ ਚੱਲੀ ਜਾਵੇ ਨਾ ਸਾਰੇ ਕੰਬਾਈਨਾਂ ਵਾਲੇ ਵੀਰਾਂ ਦਾ। ਬਾਕੀ ਚੱਲਦੇ ਆ ਹੁਣ ਮਸ਼ੀਨ ਕੋਲ ਨੂੰ। ਰੋਟੀ ਬਣਾ ਲਈ ਭਜਨ ਨੂੰ ਬਾਈ ਉਹਨਾਂ ਦੀ ਟਿਫਨ ਦੇ ਵਿੱਚ ਪਾ ਲਈ, ਪਾ ਕੇ ਉਹਨਾਂ ਨੂੰ ਰੋਟੀ ਉੱਥੇ ਪਹੁੰਚਦੀ ਕਰੀਏ ਖੇਤ 'ਚ। ਆਪਾਂ ਦੋ ਆਪਣੀਆਂ ਡੇਢ ਰੋਟੀ ਦੋ ਖਾ ਹੋ ਗਈਆਂ ਬਾਈ। ਗਰਮੀ ਦੇ ਵਿੱਚ ਰੋਟੀ ਕਿਹੜਾ ਖਾ ਹੁੰਦੀ ਆ ਵੀ। ਇੱਕ ਘੜਾ ਇਹਦਾ ਪਾਣੀ ਆ ਜਿਹੜਾ ਘੜੇ ਦਾ ਬਾਈ, ਇਹਦਾ ਬਹੁਤ ਫਰਕ ਆ। ਇਹ ਜਿੱਦਣ ਦਾ ਘੜਾ ਲਿਆਂਦਾ ਨਾ, ਮੈਂ ਕਹਿੰਦਾ ਇੰਨਾ ਪਾਣੀ ਪੀ ਹੁੰਦਾ, ਇੰਨਾ ਸਵਾਦ ਪਾਣੀ ਬਣ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਆ ਵੀ। ਤਾਂ ਹੀ ਪੁਰਾਣੇ ਬਜ਼ੁਰਗ ਆਪਣੇ ਘੜਿਆਂ ਦੇ ਵਿੱਚ ਨਾ ਪਾਣੀ ਪੀ ਕੇ ਇੰਨੇ ਇੰਨੇ ਲੰਬੀ ਉਮਰਾਂ ਹੋ ਜਾਂਦੀਆਂ ਨੇ ਬਾਈ। ਅੱਜ ਕੱਲ੍ਹ ਆਪਾਂ ਫਿਲਟਰਾਂ ਦਾ ਪਾਣੀ ਪੀ ਪੀ ਕੇ ਨਾ ਅੱਧੇ ਮਰੀਜ਼ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਨੇ ਕਰਿਆ, ਬਿਮਾਰ ਕਰਿਆ ਹੋਇਆ। ਹੁਣ ਰੋਟੀ ਬਣਾ ਕੇ, ਸਬਜ਼ੀ ਰਾਤ ਦੀ ਬਣੀ ਹੋਈ ਤੀ, ਰੋਟੀ ਆਪਾਂ ਬਣਾ ਲਈ। ਮਿੰਟ 15 ਲੱਗਿਆ ਰੋਟੀ ਬਣਾਉਣ ਨੂੰ। ਜਾ ਕੇ ਹੁਣ ਭਜਨ ਬਾਈ ਉਹਨਾਂ ਨੂੰ ਰੋਟੀ ਨਾਲੇ ਤਾਂ ਦਈਏ, ਨਾਲੇ ਛੱਡੀਏ ਉਹਨਾਂ ਨੂੰ ਘੰਟਾ ਕੁ, ਵੀ ਆਪਣਾ ਰੈਸਟ ਕਰ ਲੈਣਗੇ ਹਨਾ। ਚਲੋ ਚੱਲਦੇ ਆਂ ਫਿਰ ਹੁਣ ਮਸ਼ੀਨ ਕੋਲ ਨੂੰ। ਆਪਣੀ ਰਾਤ ਦੀ ਨਾ ਕੜ੍ਹੀ ਬਣੀ ਪਈ ਆ, ਇਹਨੂੰ ਆਪਾਂ ਗਰਮ ਕਰ ਲੈਂਦੇ ਆ। ਬੰਦੇ ਵੀ ਸਵੇਰ ਦੇ ਤਾਂ ਦੋ ਦੋ ਰੋਟੀਆਂ ਬਾਈ ਰਾਤ ਵਾਲੀਆਂ ਆਉਂਦੀਆਂ ਨਾ, ਖਾ ਕੇ ਚੱਲ ਜਾਂਦੇ ਆ। ਹੁਣ ਦੱਸਿਆ ਹੈ ਦੋ ਦੋ ਬਾਈ ਖਾਓ, ਆਪਣਾ ਨਿਕਲੋ ਕੰਮ ਤੇ। ਦਿਨ ਚ ਦੇਖਾਂਗੇ। ਹੁਣ ਆਪਣਾ ਆਟਾ ਜਿਹੜਾ ਇਹ ਵੀ ਤਿਆਰ ਆ, 10-15 ਮਿੰਟ ਗੁੰਨ ਕੇ ਪਹਿਲਾਂ ਰੱਖ ਲਈਦਾ, ਫਿਰ ਵਧੀਆ ਬਣ ਜਾਂਦਾ ਆਟਾ, ਰੋਟੀ ਵਧੀਆ ਬਣ ਜਾਂਦੀ ਹੈ। ਕਈ ਬਾਈ ਵੀਡੀਓ 'ਚ ਕਹਿ ਦਿੰਦੇ ਨਾ ਬਾਈ ਤੂੰ ਨਹੀਂ ਬਾਈ ਕੁਝ ਕਰਦਾ ਹੈਗਾ, ਆਹ ਕੰਮ ਕਰਦਾ ਬਾਈ ਮੈਂ। ਰੋਟੀ ਤਾਂ ਵੈਸੇ ਢਾਬੇ ਪਰ ਤੇ ਵੀ ਜਿੱਦਾਂ ਨਹੀਂ ਕਿਸੇ ਦਾ ਵੀ ਟਾਈਮ ਲੱਗਦਾ ਨਾ, ਮੈਂ ਢਾਬੇ ਪਰ ਤੇ ਵੀ ਲੈ ਆਈਦੀ ਆ, ਪਰ ਢਾਬੇ ਵਾਲੇ ਦਾ ਉਹ ਸਵਾਦ ਨਹੀਂ ਨਾ ਆਉਂਦਾ ਜਿਹੜਾ ਆਪਣੀ ਰੋਟੀ ਦਾ ਆਉਂਦਾ। ਹੁਣ ਕੜ੍ਹੀ ਆ, ਕੰਪਨੀ ਵਾਲੇ ਮੁੰਡੇ ਆ ਰਹੇ ਨੇ ਆਪਣੇ ਕੋਲ, 2-3 ਦਿਨ ਹੋ ਗਏ ਕਰਤਾਰ ਵਾਲਿਆਂ ਨੂੰ ਬਾਈ, ਖਾ ਕੇ ਉਹ ਵੀ ਰਾਤ ਮੰਨ ਗਏ, ਕਹਿੰਦੇ ਬਾਈ ਭਜਨ ਬਾਈ ਦੀ ਕੜ੍ਹੀ ਨਜ਼ਾਰਾ ਆ ਗਿਆ ਕਹਿੰਦੇ।
ਪਾ ਲਈ ਰੋਟੀ ਝੋਲੇ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਦੇਸੀ ਸਟਾਈਲ ਆ ਨਾ, ਉੱਕਣਾ ਰੋਟੀ ਪਾ ਕੇ ਆਪਾਂ ਨੇ ਹੁਣ ਕਰ ਲੀਆਂ ਤਿਆਰੀਆਂ। ਬਾਕੀ ਆਹ ਘੜਾ ਲਿਆਂਦਾ ਬਾਈ, ਇਹ ਘੜੇ ਦੀ ਇਹੋ ਜਿਹੀ ਕਰਾਮਾਤ ਆ ਵੀ ਜਿੱਦਾਂ ਦਾ ਇਹ ਘੜਾ ਲਿਆਂਦਾ, ਮੇਰੀ ਤਾਂ ਇਹਨੇ ਭੁੱਖੇ ਮਾਰਤੀ ਜਮਾਂ ਹੀ। ਬਾਕੀ ਤੁਸੀਂ ਡਿਜ਼ਾਈਨ ਬਣਿਆ ਦੇਖ ਲਓ ਨਾ। ਬਾਕੀ ਤੁਸੀਂ ਦੱਸਿਓ ਬਾਈ ਕਮੈਂਟਾਂ ਦੇ ਵਿੱਚ ਵੀ ਘੜੇ ਦਾ ਪਾਣੀ ਫਿਲਟਰ ਤੋਂ ਵੱਧ ਵਧੀਆ ਲੱਗਦਾ ਜਿਹਨੇ ਜਿਹਨੇ ਪੀਤਾ ਹੈ ਨਾ। ਆਪਾਂ ਨੂੰ ਤਾਂ ਬਾਈ ਸੂਤ ਆ ਗਿਆ ਪਾਣੀ। ਚੱਲਦੇ ਆ ਚਲੋ ਜੀ ਹੁਣ ਮਸ਼ੀਨ ਕੋਲ ਨੂੰ। ਲਓ ਜੀ ਬਾਈ, ਪਹੁੰਚ ਗਏ ਕੰਬਾਈਨ ਦੇ ਕੋਲ। ਲਾ ਤਾਂ ਅੱਜ ਗਿਆਨੀ ਚਲਾਉਣਾ ਨਾ, ਕਈ ਵੀਰ ਕਹਿੰਦੇ ਵੀ ਗਿਆਨੀ ਬਾਈ ਮਸ਼ੀਨ ਨਹੀਂ ਚਲਾਉਂਦਾ। ਗਿਆਨੀ ਬਾਈ ਟਾਮੀ ਟੱਲੀ ਜੀ ਨੇ ਵਿਚਾਰੇ ਨੇ ਦੋ ਤਿੰਨ ਕੁ ਸੀਜ਼ਨ ਲਾਏ ਹੋਏ ਆ। ਚਲੋ ਆਏਂ ਆ ਵੀ ਚਾਹ ਰੋਟੀ ਨੂੰ ਹਨਾ ਠੀਕ ਆ, ਜੇ ਬਾਈ ਜਾਣ ਤਾਂ ਬੰਦਾ ਨਹੀਂ ਕੋਲੇ ਹੁੰਦਾ ਤਾਂ ਚਲਾਉਂਦਾ ਵਧੀਆ, ਪਰ ਪਤੰਦਰ ਇੱਕ ਦੋ ਕੁ ਚੀਜ਼ਾਂ ਦਾ ਖਿਆਲ ਨਹੀਂ ਰੱਖਦਾ ਹੈਗਾ। ਉਹ ਦੇਖ ਲਓ ਹੁਣ ਵੀ ਇੱਕ ਇੱਕ ਗੇਅਰ, ਇੱਕ ਸਟੀਅਰਿੰਗ ਨੂੰ ਦੋ ਹੱਥ ਪਾ ਲੈਂਦਾ। ਇੱਧਰ ਮਿਲੋ ਮੋਲੀ ਨੂੰ। ਹਾਂਜੀ ਮੋਲੀ ਜੀ।
ਠੀਕ ਆ ਬਾਈ।
ਕਿੱਦਾਂ?
ਠੀਕ ਹੈ ਜੀ।
ਹਾਂ।
ਬਹੁਤ ਵਧੀਆ ਜੀ।
ਹਾਂ।
ਬਹੁਤ ਵਧੀਆ।
ਗੱਡੀ ਸੈੱਟ ਚੱਲਦੀ ਆ?
ਹਾਂ, ਪੂਰੀ।
ਕੋਈ ਰਿਪੋਰਟ ਤਾਂ ਨਹੀਂ?
ਨਾ ਨਾ, ਕੋਈ ਚੱਕਰ ਨਹੀਂ।
ਹਾਂ।
ਚੱਲਦੀ ਆ ਮਾਰੋ ਮਾਰ। ਹੁਣ ਤਾਂ ਆਉਣ ਦੀ ਲੋੜ ਹੀ ਨਹੀਂ ਉਰੇ।
ਨਾ ਚੱਲ। ਗਿਆਨੀ ਘੱਟੇ ਜਾ ਨੇ, ਸੀਜ਼ਨ ਘੱਟ ਲਾਏ ਹੋਏ ਆ ਹਨਾ।
ਸੀਜ਼ਨ ਤਾਂ ਘੱਟ ਲੱਗੇ ਨੇ, ਬਸ ਥੋੜੀ ਗੌਰ ਜੀ ਨਹੀਂ ਕਰਦਾ।
ਗੌਰ ਜੀ ਨਹੀਂ ਕਰਦਾ, ਮਸ਼ੀਨ ਤਾਂ ਵਧੀਆ ਚਲਾਉਂਦਾ।
ਮਸ਼ੀਨ ਤਾਂ ਠੀਕ ਹੈ ਚਲਾਉਂਦਾ।
ਵਾਢੀ ਵਧੀਆ ਕਰਦਾ, ਕਹਿੰਦਾ ਨਹੀਂ ਵੀ।
ਨਾ, ਕਹਿੰਦਾ ਜਾ ਕੇ ਪੰਜਾਬ ਜਾ ਕੇ ਵਿਸ਼ਾਲ ਚਲਾਉਣੀ ਆ ਮੈਂ।
ਹਾਂ।
ਆਹ ਨਵੀਂ ਚਲਾਉਣਾ ਮੈਂ ਵਿਸ਼ਾਲਾ।
ਗਿਆਨੀ ਕਹਿੰਦਾ? ਹੋ ਸਕਦਾ ਭਾਈ ਇੱਥੇ ਦਾ ਫਰਕ ਹੋਵੇ।
ਚਲਾਉਂਦਾ ਹੋਊ ਭਾਈ।
ਇੱਥੇ ਏਰੀਏ ਦਾ ਫਰਕ ਹੋਊਗਾ।
ਏਰੀਆ ਦਾ ਫਰਕ ਆ। ਪੰਜਾਬ 'ਚ ਖੁੱਲੇ ਏਰੀਏ ਨੇ।
ਭਜਨ ਬਾਈ ਕਿੱਧਰ ਚਲ ਗਿਆ?
ਭਜਨ ਬਾਈ ਉਹ ਫਿਰਦਾ।
ਉਹ ਫਿਰਦਾ, ਇਹਦਾ ਸਬਜ਼ੀ ਲੱਭਦਾ ਫਿਰਦਾ ਨਾ ਮੋਟਰ ਤੇ ਕੋਈ ਨਾ ਕੋਈ, ਉਹ ਫਿਰਦਾ ਵਿੱਚ ਨੂੰ ਦਿਖਦਾ ਬਾਈ ਉਹ ਦੇ। ਇਹ ਸਬਜ਼ੀਆਂ ਲੱਭਦਾ ਫਿਰੀ ਜਾਂਦਾ ਸਾਰੀ ਦਿਹਾੜੀ।
ਉਹ ਪਹਿਲਾਂ ਉੱਧਰ ਜਾ ਕੇ ਆਇਆ ਉਹਦੇ ਕੋਲੇ, ਰਾਹੁਲ ਕੋਲੇ।
ਹਾਂ।
ਮੈਂ ਦੇਖਿਆ ਚਣੇ ਕੱਢਦਾ।
ਕਿੱਥੇ ਕੱਢਦਾ?
ਇੱਥੋਂ ਵੱਢ ਕੇ ਆਇਆ, ਉਹ ਬੜਾ ਹੀ ਭੱਜਿਆ ਫਿਰਦਾ। ਹਾਂ। ਹੌਲੀ ਚਲਾ, ਕਹਿੰਦਾ ਹੌਲੀ ਚਲਾ।
ਰੋਟੀ ਖਾ ਲਈ?
ਹਾਂ, ਰੋਟੀ ਖਾ ਲਈ।
ਬਾਕੀ ਨਾਰੀਅਲ ਭਾਈ ਹੋਰ ਬਹੁਤ ਲੱਗੇ ਹੋਏ ਆ ਨਾ। ਹਾਂ, ਨਾਰੀਅਲ ਦਾ ਭਰਿਆ ਪਿਆ ਬੂਟਾ ਬਾਈ। ਪੇਸ਼ ਨਹੀਂ ਚੱਲਦੀ ਪੰਜਾਬੀਆਂ ਦੀ।
ਤੋੜ ਤੋੜ ਤਾਂ ਤੋਲੀਆਂ ਨੇ।
ਨਾ ਤੋੜ ਲਿਆ, ਇੱਕ ਤਾਂ ਪੀ ਲਿਆ ਮੈਂ। ਔਖਾ ਜਿਹਾ ਹੁੰਦਾ ਤਾਂ ਮੈਂ ਕਿਹਾ ਕਾਹਨੂੰ ਤੋੜਨੇ ਆ।
ਕੌਣ ਹੁੰਦਾ ਜੀ ਉਹ?
ਲਈ ਤਾਂ ਦੇਖਿਆ ਬਾਈ ਕਦੇ ਆਹ ਨਵਾਂ ਹੀ ਤਰੀਕਾ?
ਮੈਂ ਪਹਿਲੀ ਵਾਰ ਦੇਖਿਆ।
ਬਾਈ ਜ਼ਿੰਦਗੀ ਦੇ ਵਿੱਚ ਮੈਂ ਤਾਂ ਆਪ ਪਹਿਲੀ ਵਾਰੀ ਦੇਖਿਆ ਵੀ ਬੇਲ ਨੂੰ ਆਲੂ ਲੱਗੇ। ਤੁਸੀਂ ਸਮਝੋਗੇ ਬਾਈ ਅਮਰੂਦ ਲੱਗੇ ਹੋਏ ਆ ਨਾ, ਅਮਰੂਦ ਨਹੀਂ ਹੈਗੇ ਵੀਰੇ, ਉਹ ਦੇਖੋ ਬੇਲ ਹੈ ਇਹ, ਬੇਲ ਨੂੰ ਆਲੂ ਲੱਗਦੇ ਆ। ਇੱਕ ਇਹੋ ਜਿਹੀ ਬੇਲ ਆ ਨਾ, ਅਸੀਂ ਤਾਂ ਆਪ ਨਹੀਂ ਤੇ ਪਹਿਲਾਂ ਯਕੀਨ ਮੰਨਦੇ, ਫਿਰ ਦੋ ਤਿੰਨ ਜਣਿਆਂ ਤੋਂ ਪੁੱਛਿਆ ਹੈ ਮੋਲੀ, ਤੈਨੂੰ ਤਾਂ ਯਕੀਨ ਆ ਗਿਆ ਨਾ ਤੈਨੂੰ?
ਮੈਂ ਤਾਂ ਆਪ ਨਹੀਂ ਮੰਨਦਾ ਜੀ।
ਮੈਂ ਇੱਥੇ ਪਏ ਤੇ ਬਾਈ, ਆਏਂ ਪਏ ਤੇ, ਮੈਂ ਕਿਹਾ ਯਾਰ ਇਹ ਕੀ ਸਿਸਟਮ ਆ? ਕਹਿੰਦਾ ਆਲੂ। ਮੈਂ ਕਿਹਾ ਇਹ ਕਿਹੜੇ ਆਲੂ ਆ ਵੀ ਇੰਨੀ ਤੇ, ਮੈਂ ਕਿਹਾ ਚੱਲ ਇਹਨਾਂ ਦੀ ਮਿੱਟੀ ਇਹੋ ਜਿਹੀ ਹੋਣੀ ਆ। ਬਾਈ ਆਲੂ ਦੇਖਿਆ, ਇਹ ਤਾਂ ਜਿਮੀਕੰਦ ਵਾਂਗੂ ਲੱਗੇ, ਜਿਵੇਂ ਜਿਮੀਕੰਦ ਹੁੰਦਾ।
ਉਹ ਮਖਿਆਲ ਕਿਹੋ ਜਿਹਾ ਜੀ?
ਹਾਂ?
ਮਖਿਆਲ ਕਿਹੋ ਜਿਹਾ?
ਸਾਰਾ ਕੁਝ ਇਹੋ ਜਿਹਾ ਵੀਰੇ।
ਭੈਣ ਦੀ, ਮੈਂ ਤਾਂ ਕੋਈ ਹੋਰ ਕੋਈ ਬੂਟਾ ਜਿਹਾ ਲੱਗਿਆ।
ਨਾ ਨਾ, ਮਖਿਆਲ ਆਉਣਾ।
ਉਹ ਦੇਖ।
ਕਿੱਥੇ ਆ? ਉਹ ਦਦੈਣਾਂ ਲੱਗੀਆਂ ਹੋਈਆਂ। ਉਹ ਛੋਟਾ ਹਜੇ ਚੱਠਾ ਹਜੇ ਹੋਊਗਾ ਵੀਰੇ, ਤਾਂ ਹੀ ਇਹਨਾਂ ਨੇ। ਬਾਈ, ਪਹਿਲਾਂ ਤਾਂ ਇਹ ਦੱਸੋ ਕਮੈਂਟਾਂ ਦੇ ਵਿੱਚ ਕਰਕੇ ਵੀ ਆਲੂ ਇਹ ਕਿਹਨੇ ਕਿਹਨੇ ਦੇਖਿਆ ਹੈ? ਮੌਲੀ, ਤੈਂ ਦੇਖਿਆ ਕਦੇ?
ਮੈਂ ਤਾਂ ਪਹਿਲੀ ਵਾਰ ਜ਼ਿੰਦਗੀ 'ਚ।
ਮੈਂ ਤਾਂ ਆਪ ਪਹਿਲੀ ਵਾਰ ਦੇਖਿਆ ਵੀ ਬੇਲ ਦੇ ਵਿੱਚ ਬੇਲ ਲੱਗੀ ਹੋਈ ਆਲੂਆਂ ਦੀ। ਥੱਲੇ ਜ਼ਮੀਨ 'ਚ ਤਾਂ ਸੁਣਿਆ ਜਾਂ ਹਵਾ 'ਚ ਸੁਣਿਆ ਨਾ, ਜਿਵੇਂ ਆਪਣੇ ਕਰਦੇ ਆ ਜਿੱਕਣਾ ਨਾ ਆਲੂ ਵਾਲੇ ਕਿਸਾਨ ਵੀਰ ਆਪਣੇ, ਵੀ ਹਵਾ ਦੇ ਵਿੱਚ ਆਲੂ ਹੋ ਗਏ। ਆਹ ਆਲੂ ਪਹਿਲੀ ਵਾਰੀ ਦੇਖਿਆ ਬਾਈ ਅੱਜ। ਕਮਾਲ ਹੀ ਹੋ ਗਈ, ਬੇਲ ਨੂੰ ਵੀ ਆਲੂ ਲੱਗਦੇ ਆ। ਪਤਾ ਨਹੀਂ ਕਿੱਥੇ ਤੇ ਆਈਟਮਾਂ ਲਿਆਉਂਦੇ ਆ। ਮੋਲੀ, ਆਹ ਤਾਂ ਨਿਸਰਨ ਲੱਗ ਗਿਆ ਉਹ, ਆਹ ਦੇਖੋ, ਆਹ ਤਾਂ ਨਿਸਰਨ ਲੱਗ ਗਿਆ ਬਾਈ। ਇਹਦੇ ਮੈਨੂੰ ਉਹਨੇ ਦਿੱਤੇ ਆ ਪੰਜ ਚਾਰ ਆਲੂ, ਕਹਿੰਦਾ ਵੀ ਲੈ ਕੇ ਜਾ, ਦੇ ਤਾਂ ਨਿਕਲਿਆ ਆ, ਆਹ ਤੂਈ ਨਿਕਲੇ ਹੀ ਆ ਦੇਖ ਹਨਾ, ਆਹ ਦੇ ਤੂਈ ਨਿਕਲੇ ਹੀ। ਮੈਂ ਲੈ ਕੇ ਚੱਲਿਆ ਬਾਈ ਪੰਜ ਚਾਰ ਬੀਜ, ਦੇਖਾਂਗੇ ਮੋਲੀ ਪ੍ਰੋਟੈਕਟ ਕਰਕੇ ਹਨਾ।
ਵਧੀਆ ਥੋੜੀ ਦੇਖ ਲਾਂਗੇ ਉੱਥੇ।
ਹੈਂ?
ਬਾਪੂ ਨੂੰ ਪਤਾ ਲੱਗੂ ਨਾਲੇ ਲਾਣੇਦਾਰ ਨੂੰ, ਪਰ ਉਹਨਾਂ ਦੇਖੇ ਹੋਣੇ ਆ।
ਨਹੀਂ ਨਹੀਂ, ਉਹ ਮੈਂ ਪਹਿਲੀ ਵਾਰ ਦੇਖਿਆ। ਆਪਾਂ ਕਿੰਨਾ ਘੁੰਮਦੇ ਆ, ਕਿੰਨੀਆਂ ਸਟੇਟਾਂ ਘੁੰਮਦੇ ਆ ਬਾਈ ਅਸੀਂ। ਮੈਂ ਕਹਿੰਦਾ ਪਹਿਲੀ ਵਾਰ ਦੇਖਿਆ ਵੀ ਬੇਲ ਨੂੰ ਵੀ ਆਲੂ ਲੱਗਦੇ ਆ। ਹੈ ਵੀ ਜਮੀ ਆਲੂ ਇਹ ਲੈ।
ਚੀਕੂ ਵਰਗਾ ਲੱਗਦਾ।
ਹਾਂ।
ਉੱਪਰ ਚੀਕੂ।
ਆ ਗੋਲ ਤਾਂ ਚੀਕੂ ਹੀ ਲੱਗਦਾ, ਪਰ ਯਾਰ ਦੱਸਿਆ ਉਹਨੇ, ਦੱਸਣ ਦੇ ਬਾਅਦ ਪਤਾ ਲੱਗਿਆ ਵੀ ਇਹ ਆਲੂ ਆ ਯਾਰ, ਕਮਾਲ ਦੀ ਗੱਲ ਆ।
ਇਹ ਉਹ ਖਾਂਦੇ ਨੇ ਜਿਹੜੇ ਚਿੱਟੇ ਮੂੰਹ ਲੱਗਦਾ ਰਹਿੰਦਾ ਹੱਥ ਨੂੰ।
ਹਾਂ ਹਾਂ, ਜਿਹੜੇ ਆਪਣੇ ਰੋਡ ਤੇ ਨਹੀਂ ਵੀਰੇ ਚੱਲਦੇ, ਉਹ ਸਾਧੂ ਚੱਲ ਕਹਿ ਦਈਏ ਆਪਾਂ, ਸਾਧੂ ਹੀ ਕਹਾਂਗੇ, ਚਿੱਟੇ ਕੱਪੜੇ ਪਾ ਕੇ ਨਾ ਰੋਡਾਂ ਤੇ ਜਿਹੜੇ ਤੁਰੇ ਜਾਂਦੇ ਹੁੰਦੇ ਆ, ਉਹ ਜ਼ਿਆਦਾ ਖਾਂਦੇ ਆ ਕਹਿੰਦੇ ਇਹਨਾਂ ਨੂੰ। ਇਹੀ ਦੱਸਦਾ ਖੇਤ ਵਾਲੀ, ਬਾਕੀ ਆਪਾਂ ਨੂੰ ਤਾਂ ਪਹਿਲਾਂ ਦੇਖੀ ਪਹਿਲੀ ਵਾਰ ਆ, ਖਾਂਦੇ ਤਾਂ ਕਿੱਥੇ ਦੇਖੇ ਹੋਣੇ ਆ। ਚਲੋ ਲਾ ਕੇ ਦੇਖਾਂਗੇ, ਜੇ ਹੋ ਗਿਆ ਨਾ ਬੂਟਾ ਤਾਂ ਦਿਖਾਵਾਂਗੇ ਆਪਣੇ ਵੀ। ਤਾਂ ਲਿਫਾਫੇ 'ਚ ਪਾ ਲੇ।
ਪਾ ਦੇ।
ਪੰਜ ਸੱਤ ਆਲੂ ਲੈ ਲਏ, ਕਹਿੰਦਾ ਵੀ ਲਾ ਲਾ ਜਾ ਕੇ ਸਰਦਾਰ, ਹੋ ਜਾਊਗਾ। ਮੈਂ ਕਿਹਾ ਚਲੋ ਦੇਖ ਲਾਂਗੇ। ਕਿੰਨੇ ਕੁ ਰਹਿ ਗਏ ਮੋਲੀ ਉਰੇ?
ਆਹੀ ਆ ਖੇਤ ਇੱਕ।
ਆਹੀ ਆ?
ਇਹ ਘਟ ਗਈ ਆ।
ਉਹ ਉੱਪਰ ਵਾਲਾ, ਇਹਦੇ ਬਾਅਦ ਆ।
ਉਹ ਨੀ ਕਿੱਧਰ ਜਾਣਾ।
ਫੋਨ ਲਾਉਣਾ ਉਹਨੂੰ ਰਾਹੁਲ ਨੂੰ। ਘੇਰੇ ਚੰਗੇ ਆ ਇਹਨਾਂ ਦੇ ਹਨਾ ਮੌਲੀ, ਇਹ ਬੜੇ ਬੜੇ ਘੇਰੇ ਆ ਇਹਨਾਂ ਦੇ। 11-12 ਵਿੱਘਿਆਂ ਦਾ ਪਲਾਟ ਆ ਇਹ। ਪਿਛਲੇ ਸਾਲ 11 ਵਿੱਘਿਆਂ ਦੇ ਪੈਸੇ ਲਏ ਤੇ, ਐਤਕੀ ਪਤਾ ਨਹੀਂ ਕਿੰਨੇ ਦੱਸੂਗਾ ਇਹ।
ਇੱਕੋ ਕਿੰਨੇ ਦਾ ਤਾਂ।
ਹੈਂ? ਕਣਕ ਵੀ ਜੇ ਕਣਕ ਘੱਟ ਨਿਕਲੇ ਤਾਂ ਵਿੱਘੇ ਘੱਟ ਕਰ ਲੈਂਦੇ ਆ, ਜੇ ਫੁੱਲ ਨਿਕਲੇ ਫੇਰ ਕਹਿੰਦੇ ਨਾਪ ਲਾ। ਨਹੀਂ, ਇੱਧਰ ਤਾਂ ਫੇਰ ਵੀ ਫਰਕ ਆ, ਇੱਧਰ ਮਾਰਦੇ ਨਹੀਂ ਹੈਗੇ ਜ਼ਿਆਦਾ ਵਿੱਘੇ। ਬਾਕੀ ਨਾਰੀਅਲ ਦੇਖ ਲਓ ਬਾਈ ਕਿਵੇਂ, ਮੈਂ ਕਹਿੰਦਾ ਵੀ ਇੱਕ ਲੱਟ ਜਿਹੀ ਨੂੰ ਘੱਟੋ ਘੱਟ ਵੀ 50-60 ਨਾਰੀਅਲ ਲੱਗੇ ਹੋਏ ਹੋਣੇ ਆ। ਫਲ ਨਾਰੀਅਲ ਦੀ ਐਤਕੀ। ਇਹ ਬਾਬਾ, ये सूखे में चल गया, ये अब लगेगा नहीं, ये खत्म हो गया।
ये खत्म हो गया।
बस इतने ही जो लगे हुए हैं, यही लगेंगे।
हाँ।
जी, आलू का पेड़ा आप कहाँ से ले आए थे, बेल आलू की?
वो जूनागढ़ से आए थे।
जूनागढ़ से आए थे?
जूनागढ़ से आए थे।
स्पेशल लेके आया था?
पीस आए थे।
हाँ?
एक पीस आया था।
एक पीस मिला था?
हाँ।
किसी रिश्तेदार ने दिया था कि ऐसे ही?
तो रिश्तेदार ने दिया था, उसने बोला लगा लो।
हाँ।
ये झाड़ पे चढ़ा देना।
हाँ।
और इसमें आलू आएगा।
फिर खाया भी तुमने कभी?
एक बार खाया।
हाँ, बढ़िया बना?
बढ़िया बना।
हाँ।
थोड़ी चटनी ज्यादा डालनी चाहिए।
नई नई आइटम ले आके लगा रहा है तू।
नई नई आइटम लगा के देखते ही रहते हैं।
हाँ, ਠੀਕ ਹੈ, ਠੀਕ ਹੈ। ਬਾਕੀ ਸਫਾਈ ਕਰੋ ਚੈੱਕ ਬਾਈ ਕਣਕ ਦੀ, ਹੈ ਨਾ। ਸੁੱਕੀ ਕਣਕ ਜਿਹੜੀ ਆ, ਉਹਦਾ ਬਾਈ ਇਹੋ ਜਿਹੀ ਕਣਕ ਆ, ਚਾਹੇ ਇਹਨੂੰ ਪੀਹਣਾ ਕਰਨ ਦੀ ਵੀ ਲੋੜ ਨਹੀਂ, ਜਾ ਕੇ ਚੱਕੀ ਦੇ ਵਿੱਚ ਪਾ ਲਓ। ਇਹ ਆ ਕਰਤਾਰੋ ਦੀ ਕਮਾਲ ਆ। ਦੇਖੋ ਕਣਕ ਬਾਈ, ਜਿਹੜੇ ਆਪਣੇ ਵੀਰ ਕਹਿੰਦੇ ਤੇ ਨਾ ਵੀ ਕਣਕ ਬਾਈ ਸਾਫ਼ ਨਹੀਂ ਕੱਢਦੀ ਮਸ਼ੀਨ, ਬਾਈ ਉਹੀ ਮਸ਼ੀਨ ਆ, ਉਹੀ ਬਾਸਕਟ ਆ। ਸਮਕੋ ਹੁਣ ਤਾਂ ਦੁਪਹਿਰੇ ਨੂੰ ਜਮੇ ਹੀ ਬਾਸਕਟ ਢਿੱਲੀ ਕਰਕੇ ਚੱਲਦੀ ਆ। ਕਰੋ ਸਫਾਈ ਚੈੱਕ ਵੀ ਕਿਆ ਕਹਿੰਦੀ ਆ, ਨਾ ਕੋਈ ਟੋਟਾ ਨਾ ਫੋਟਾ। ਦੇਖ ਲਓ, ਇੱਕ ਵੀ ਦਾਣਾ ਟੋਟੇ ਦਾ ਨਹੀਂ ਆਇਆ ਵਿੱਚ, ਕਿੰਨੀ ਮੁੱਠੀ ਦੇ ਵਿੱਚੋਂ। ਕਣਕ ਵੀ ਵੈਸੇ ਜਮੀ ਸੁੱਕੀ ਆ। ਸੁੱਕੀ ਕਣਕ ਹੋਵੇ ਨਾ ਤਾਂ ਬਾਈ ਮਸ਼ੀਨ ਕੋਈ ਮਾੜੀ ਨਹੀਂ ਹੈਗੀ, ਭਾਵੇਂ ਉਹ 25 ਲੱਖ ਵਾਲੀ ਆ, ਭਾਵੇਂ ਉਹ 2 ਲੱਖ ਵਾਲੀ ਆ, ਹਨਾ। ਬਸ ਫਸਲ ਸੁੱਕੀ ਹੋਣੀ ਚਾਹੀਦੀ ਆ। ਬਾਕੀ ਨੇ ਆਈਟਮਾਂ ਬੜੀਆਂ ਲਾਏ, ਪਪੀਤਾ, ਨਾਰੀਅਲ, ਆਲੂਆਂ ਦੀ ਨਵੀਂ ਉਹ ਵੀ। ਇੱਕ ਹੋਰ ਉਹ ਪਰਾਂ ਪਤਾ ਨਹੀਂ ਕਿਆ ਲਈ ਫਿਰਦਾ, ਉਹ ਵੀ ਦਿੱਤੇ ਆ ਮੈਨੂੰ ਬੀਜ। ਉਹ ਕਹਿੰਦਾ ਜੇ ਕਿਸੇ ਬੰਦੇ ਦੇ ਸੱਪ ਲੜ ਜਾਵੇ ਤਾਂ ਉਹ ਜ਼ਹਿਰ ਨਹੀਂ ਚੜ੍ਹਦੀ ਹੈਗੀ। ਉਹ ਵੀ ਦਿਖਾਉਣਾ ਤੁਹਾਨੂੰ। ਆਪਣੀ ਮਸ਼ੀਨ ਆਹ ਫਾਰਮ ਤੇ ਆਉਣੀ ਆ ਜਿਹੜੇ ਤੇ ਆਪਾਂ ਪਹੁੰਚੇ ਆ ਅੱਜ। ਪਿਛਲੇ ਸਾਲ ਤੁਸੀਂ ਦੇਖਿਆ ਹੋਣਾ, ਨਿੰਮਾ ਤਾਂ ਆਪਣੇ ਸੀਰੀਏ ਵਾਲਾ ਜਿਹੜਾ ਆਪਣਾ ਬਰਨਾਲੇ ਏਰੀਏ ਦਾ ਮੁੰਡਾ ਤਾ, ਉਹਨੇ ਆਹ ਫਾਰਮ ਦੇ ਵਿੱਚ ਆ ਕੇ ਨਾਰੀਅਲਾਂ ਦੀ ਧੂੜ ਕੱਢੀ ਤੀ ਬਾਈ। ਕੁਛ ਘੱਟੋ ਘੱਟ ਵੀ 20-25 ਨਾਰੀਅਲ ਤੋੜ ਕੇ ਪੀਤੇ ਹੋਣੇ ਅਸੀਂ ਉਹ ਟਾਈਮਾਂ ਦੇ ਵਿੱਚ, ਉਹ ਪਿਛਲੇ ਸੀਜ਼ਨ ਦੇ ਵਿੱਚ। ਐਤਕੀ ਨਾਰੀਅਲ ਦੀ ਜਿਹੜੀ ਹੈ ਨਾ ਪੈਦਾਵਾਰ ਆ, ਬਹੁਤ ਜ਼ਿਆਦਾ ਘੱਟ ਆ। ਤੁਸੀਂ ਮੰਨੋਗੇ ਨਹੀਂ, ਪਿੱਛੇ ਆਹ ਬੂਟੇ ਆ ਜਿਹੜੇ ਆਪਾਂ ਦੇਖ ਰਹੇ ਆ ਤੁਸੀਂ ਮੇਰੇ ਪਿੱਛੇ, ਇਹ ਬੂਟਾ ਬਾਈ ਪੂਰਾ ਐਨ ਤੁੰਨਿਆ ਪਿਆ ਤਾ ਨਾਰੀਅਲਾਂ ਨਾਲ, ਆਹ ਤੁੰਨਿਆ ਪਿਆ ਤਾ। ਐਤਕੀ ਨਾਰੀਅਲ ਪਤਾ ਨਹੀਂ ਤਾਂ ਵੀ ਠੰਡ ਜ਼ਿਆਦਾ ਪੈਣ ਕਰਕੇ ਆ, ਪਤਾ ਨਹੀਂ ਕੀ ਚੱਕਰ ਆ, ਟੁੱਟ ਟੁੱਟ ਥੱਲੇ ਬਹੁਤ ਗਿਰੇ ਹੋਏ ਆ। ਦਿਖਾਉਣਾ ਤੁਹਾਨੂੰ ਫਿਰ। ਆਹ ਫਾਰਮ ਆ ਬਾਈ, ਆਹ ਕਣਕ ਵੱਢਣੀ ਆ ਆਪਾਂ ਨੇ। ਇਹ ਤੁਸੀਂ ਹਿਸਾਬ ਲਾ ਲਓ ਵੀ ਜਿਹੜੀ ਇਹਦੀ ਐਂਟਰੀ ਆ ਫਾਰਮ ਦੀ, ਹੈ ਨਾ, ਮੈਂ ਕਹਿੰਦਾ ਵੀ ਸ਼ਾਨਦਾਰ ਐਂਟਰੀ ਆ, ਬਹੁਤ ਵਧੀਆ। ਇਹ ਸੇਠ ਆ ਜਿਹੜਾ ਸ਼ਹਿਰ ਦੇ ਵਿੱਚ ਰਹਿੰਦਾ ਹੈ, ਉਹਨੇ ਇੱਥੇ ਇੱਕ ਬਜ਼ੁਰਗ ਰੱਖੇ ਹੋਏ ਆ, ਮੀਆਂ ਬੀਬੀ ਦੋਨੋਂ ਰਹਿੰਦੇ ਆ। ਉਹ ਜਿਹੜੀ ਫਾਰਮ ਦੀ ਦੇਖਭਾਲ ਆ ਨਾ ਸਾਰੀ ਉਹ ਕਰਦੇ ਆ। ਬਾਕੀ ਹੋਰ ਵੀ ਬਹੁਤ ਫਲ ਫਰੂਟ ਆ ਜਿਹੜੇ ਇਹੋ ਜਿਹੇ, ਮੈਂ ਕਹਿੰਦਾ ਮੈਂ ਫਲ ਫਰੂਟ ਮੈਂ ਤਾਂ ਕਦੇ ਦੇਖੇ ਹੀ ਨਹੀਂ ਬਾਈ। ਅੱਜ ਤੁਸੀਂ ਆਲੂ ਦੇਖੇ ਪਹਿਲਾਂ, ਹਨਾ, ਇੱਕ ਹੋਰ ਪਿੱਛੇ ਫਲ ਫਰੂਟ ਆ ਲੱਗਿਆ ਹੈ ਬੂਟਾ, ਪਤਾ ਨਹੀਂ ਕਾਹਦਾ, ਜਾਮਣ, ਪਤਾ ਨਹੀਂ ਕਿਆ ਕਹਿੰਦੇ ਆ ਉਹਨੂੰ। ਬਾਕੀ ਆ ਨਾਰੀਅਲ ਦੇ ਬੂਟੇ ਜਿਹੜੇ ਨਵੇਂ ਹਨਾ, ਨਵਿਆਂ ਦੀ ਸ਼ੁਰੂਆਤ ਕਰਤੀ ਵੀ ਥੱਲੇ ਜਿਹੜਾ ਡੰਗਰਾਂ ਪਸ਼ੂਆਂ ਵਾਸਤੇ ਨਾ ਚਾਰਾ ਚੂਰਾ ਵਗੈਰਾ ਉਹ ਹੋਈ ਜਾਊਗਾ, ਵਿੱਚ ਨਾਰੀਅਲਾਂ ਦੇ ਬੂਟੇ ਲੱਗ ਕੇ ਨਾਲੇ ਆਪਣੇ ਨਾਰੀਅਲ ਰਹਿਣਗੇ। ਬਾਕੀ ਆ ਪੰਜ ਸੱਤ ਬੂਟੇ ਤੇ ਐਤਕੀ ਜਮੀ ਖਾਲੀ ਪਏ ਆ। ਆਹ ਦੇਖੋ ਬਾਈ ਇੱਧਰ ਘੱਟੋ ਘੱਟ ਵੀ 100-150 ਨਾਰੀਅਲ ਆ ਜਿਹੜਾ ਹਨਾ ਇੱਕ ਬੂਟੇ ਨੂੰ ਲੱਗਿਆ ਹੋਇਆ, ਵੱਧੇ ਹੋਊਗਾ ਬਾਈ, ਘੱਟ ਨਹੀਂ ਹੈਗਾ। ਜੇ ਕਿਤੇ ਇੱਕ ਲੱਟ ਜਿਹੀ ਟੁੱਟ ਕੇ ਗਿਰ ਜਾਵੇ ਇਹ, ਬਸ ਸਮਝ ਲਓ ਵੀ ਆਪਣੇ ਬੰਦੇ 3-4 ਦਿਨ ਮੁੱਕਣ ਨਾ ਉਹਨਾਂ ਤੇ। ਬਾਕੀ ਥੱਲੇ ਖਰਾਬ ਹੋ ਗਿਰੀ ਜਾਂਦਾ ਆਪਣੇ ਆਪ। ਆਹ ਦੇ ਕਿੰਨੇ ਪਏ ਆ, ਉਹ ਦੇ ਕਿੰਨੇ ਪਏ ਆ। ਬਾਕੀ ਆਪਣੀ ਮਸ਼ੀਨ ਵੀ ਲੱਗ ਗਈ ਆ ਕੇ, ਦਿਖਾਉਂਦੇ ਆ ਤੁਹਾਨੂੰ। ਬਾਕੀ ਆਪਾਂ ਬਾਪੂ ਤੋਂ ਪੁੱਛਦੇ ਆ ਜਿਹੜਾ ਉਹਦੇ 24 ਘੰਟੇ ਹਾਜ਼ਰੀ ਦੇ ਰਿਹਾ ਹਨਾ, ਦੇਖੋ ਬਾਈ, ਫਾਰਮ ਗੁਜਰਾਤ ਦੇ ਆ ਨਾ, ਕਿੰਨੇ ਸੋਹਣੇ ਬੂਟੇ ਲਾ ਕੇ ਨਾਰੀਅਲ ਦੇ, ਸੋਹਣੇ ਵੀ ਲੱਗਦੇ ਆ ਬਾਈ। ਇੱਕ ਗੱਲ ਮੈਨੂੰ ਇਹ ਦੱਸਿਓ ਵੀ ਆਪਾਂ ਜੇ ਪੰਜਾਬ ਦੇ ਵਿੱਚ ਬੂਟੇ ਇਹ ਲਾਉਣਾ ਚਾਹੀਏ ਤਾਂ ਆਪਣੇ ਕਾਮਯਾਬ ਹੋ ਜਾਣਗੇ ਜਾਂ ਨਹੀਂ? ਬਾਕੀ ਆਪਾਂ ਲੈ ਕੇ ਵੀ ਆਵਾਂਗੇ। ਪੂਰੇ ਮੈਨੂੰ ਆਲੂਆਂ ਦਾ ਬੀਜ ਵੀ ਦਿੱਤੇ ਆ ਨਾ, ਇੱਕ ਬੂਟਾ ਹੋਰ ਤਾਂ ਉਹ ਪਤਾ ਨਹੀਂ ਕੀ ਕਹਿੰਦੇ ਆ, ਕਹਿੰਦੇ ਜੇ ਸੱਪ ਲੜ ਜਾਵੇ ਨਾ ਬੰਦੇ ਦੇ, ਤਾਂ ਇਹਨਾਂ ਦੀ ਉਹ ਕਹਿਣ ਦੀ ਗੱਲ ਆ ਵੀ ਜੇ ਸੱਪ ਲੜ ਜਾਵੇ ਤਾਂ ਉਹ ਬੂਟਾ ਇੰਨੇ ਕੁ ਉਹਨੂੰ ਜਿਵੇਂ ਚੀਕੂਆਂ ਵਰਗਾ ਕੋਈ ਮਾਲ ਲੱਗਿਆ ਹੋਇਆ ਵੀ ਉਹ ਬੰਦੇ ਨੂੰ ਖਿਲਾ ਦਿਓ, ਮੁੜ ਕੇ ਜਿਹੜੀ ਜ਼ਹਿਰ ਆ, ਇਹ ਜ਼ਹਿਰ ਨਹੀਂ ਫਿਰ ਫੈਲਦੀ ਹੈਗੀ। ਪਤਾ ਨਹੀਂ ਕੀ ਸਿਸਟਮ ਆ ਉਹਦਾ, ਜਾ ਕੇ ਹੁਣ ਦੇਖਾਂਗੇ ਲਾ ਕੇ, ਜੇ ਆਪਣੇ ਹੋ ਗਿਆ ਨਾ, ਵੱਧ ਤੋਂ ਵੱਧ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਵੀ। ਬਾਕੀ ਨਾਰੀਅਲਾਂ ਦੇ ਬੂਟੇ ਬਾਈ ਜ਼ਰੂਰ ਦੱਸਿਓ ਮੈਨੂੰ, ਫਿਰ ਤਾਂ ਆਪਾਂ ਲੈ ਕੇ ਚੱਲੀਏ ਪੰਜ ਸੱਤ ਬੂਟੇ, ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ ਜੇ ਹੋਣਾ ਹੀ ਨਹੀਂ, ਹੈ ਨਾ। ਬਾਕੀ ਇੱਕ ਕੰਬਾਈਨ ਵਾਲੇ ਦੇ ਰੱਖੇ ਹੋਏ ਆ ਮੈਨੂੰ ਕੰਪਨੀ ਵਾਲੇ, ਹੈ ਨਾ, ਮੁੰਡੇ ਆਪਣੇ ਕੋਲ ਕਰਤਾਰ ਵਾਲੇ, ਉਹ ਦੱਸਦੇ ਤੇ ਕਹਿੰਦੇ ਬਾਈ ਇੱਕ ਨੇ ਆਪਣੇ ਸਰਦਾਰ ਨੇ ਨਾ ਬਾਲਟੀ ਦੇ ਵਿੱਚ ਬੂਟਾ ਲਾ ਕੇ ਰੱਖਿਆ, ਇੱਧਰ ਦੀ ਮਿੱਟੀ 'ਚ ਪਾ ਕੇ ਨਾ ਵਿੱਚ ਬਾਲਟੀ ਦੇ ਰੱਖਿਆ ਹੋਇਆ, ਕਹਿੰਦਾ ਪੰਜਾਬ ਲੈ ਕੇ ਜਾਣਾ, ਬੜਾ ਵਧੀਆ ਖੜਾ ਕਹਿੰਦੇ। ਮੈਂ ਕਿਹਾ ਕਰਾਂਗੇ ਕੋਸ਼ਿਸ਼, ਆਪਾਂ ਵੀ ਲਿਆਵਾਂਗੇ ਦੋ ਚਾਰ ਬੂਟੇ ਐਤਕੀ। ਬਾਕੀ ਪਿਛਲੇ ਸਾਲ ਤਾਂ ਬਹੁਤ ਨਾਰੀਅਲ ਤਾ ਬਾਈ ਇਹੀ ਫਾਰਮ ਦੇ ਵਿੱਚ, ਐਤਕੀ ਤਾਂ ਕੁਛ ਵੀ ਨਹੀਂ ਹੈਗੇ। ਕਿਆ ਦੋ ਤਿੰਨ ਬੂਟਿਆਂ ਨੂੰ ਨਾਰੀਅਲ ਲੱਗਿਆ, ਬਾਕੀ ਤਾਂ ਸਭ ਖਾਲੀ ਹੋ ਪਏ ਆ। ਚਲੋ ਦਿਖਾਉਂਦੇ ਆ ਫਿਰ ਤੁਹਾਨੂੰ, ਤੋੜ ਲਈਏ ਇੱਕ ਅੱਧਾ ਜਾਨੂੰ ਜੀ। ਬਾਈ ਲਾ ਕੇ ਦਿਹਾੜੀ ਆਪਣੀ ਰਾਣੀ ਆ ਗਈ ਅੱਡੇ ਤੇ। ਤੁਹਾਨੂੰ ਪਤਾ ਹੀ ਐ ਐਤਕੀ ਕੰਮ ਆ ਨਾ ਠੰਡਾ ਜਿਹਾ ਹੀ ਆ, ਪਤਾ ਨਹੀਂ ਕੀ ਚੱਕਰ ਐ ਐਤਕੀ ਰੋਜ਼ ਹਰੇਕ ਮਸ਼ੀਨ ਇੱਕਣੇ ਆ, ਬਸ ਸ਼ਾਮ ਨੂੰ ਟਾਈਮ ਜੇ ਨਾਲੇ ਆ ਜਾਂਦੀ ਆ। ਆਪਣੀ ਵੀ ਗੱਡੀ ਆ ਗਈ, ਪਹੁੰਚ ਗਈ, ਸਾਫ ਸਫਾਈਆ ਹੋ ਗਿਆ। ਹੁਣ ਇਹਦੇ ਬਾਅਦ ਕੰਪਨੀ ਵਾਲੇ ਫੋਰਮੈਨ ਪਹੁੰਚ ਗਏ ਫੇਰ ਆਪਣੇ ਵਿਚਕਾਰ। ਕਿੱਦਾਂ? ਠੀਕ ਆ, ਠੀਕ ਆ ਬਾਈ। ਹਾਂ, ਕਰਿਆ ਸੈੱਟ ਮਸ਼ੀਨਾਂ? ਇਹ ਤਾਂ ਵਿਹਲੇ ਵਿਹਲਿਆਂ ਨਾਲ ਦੇ ਆ, ਕੰਪਨੀ ਮਸ਼ੀਨ ਇਹੋ ਜਿਹੀ ਕੋਕੇ ਲਾ ਕੇ ਦਿੰਦੀ ਆ, ਲੋੜ ਹੀ ਨਹੀਂ ਪੈਂਦੀ।
ਕੀ ਕਰੀਏ?
ਹੈਂ?
ਅੱਜ ਗਏ ਸੀ ਇੱਕ ਥਾਂ, ਮੁੜ ਆਏ ਉੱਥੋਂ।
ਹਾਂ, ਚੱਲ ਆਉਣਾ ਥੱਲੇ ਨੂੰ ਮੈਂ ਆਉਣਾ। ਇੱਕ ਆਹ ਖੜਾ ਫੋਰਮੈਨ, ਹੈੱਡ ਫੋਰਮੈਨ ਆ ਫਿਰਦਾ। ਕਿੱਦਾਂ ਫੋਰਮੈਨ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਠੀਕ ਆ। ਘੁੰਮ ਆਏ?
ਹਾਂ ਜੀ, ਹਾਂ, ਘੁੰਮ ਆਏ।
ਹੈਂ? ਮੌਲੀ ਨਹਾ ਲਿਆ ਬਾਈ?
ਹਾਂ ਜੀ, ਹਾਂ।
ਆ ਗਈ ਸੁਰਤ?
ਹਾਂ, ਵਧੀਆ।
ਹੈਂ?
ਇੱਕ ਨੰਬਰ।
ਗਿਆਨੀ, ਮਟਰ ਬਾਈ ਕੱਢ ਕੇ ਰੱਖ ਲਾ, ਸਵੇਰੇ ਸਬਜ਼ੀ ਬਣਾਵਾਂਗੇ ਇਹਦੀ।
ਠੀਕ ਹੈ ਬਾਈ।
ਕੜ੍ਹੀ ਆਪਣੇ ਕੋਲ ਪਈ ਆ, ਕਾਹਨੂੰ ਸਿੱਟਣੀ, ਇੰਨਾ ਮਟੀਰੀਅਲ ਪਾਇਆ ਹੋਇਆ ਵਿੱਚ।
ਨਹੀਂ, ਨਹੀਂ, ਸਿੱਟਣੀ ਕਾਹਦੇ ਆ?
ਹਾਂ। ਅੱਖਾਂ ਜਿਹੀਆਂ ਕਾਹਤੇ ਕੱਢਦਾ ਐ? ਕਿਆ ਗਾਲਾਂ ਕੱਢਦਾ ਮੈਨੂੰ?
ਨਹੀਂ, ਨਹੀਂ।
ਹੈਂ?
ਕਹਿੰਦੀ ਬਾਈ ਦੱਸ।
ਗਿਆਨੀ, ਤੰਗ ਤਾਂ ਨਹੀਂ ਕਿਸੇ ਗੱਲ ਤੇ?
ਨਹੀਂ, ਨਹੀਂ।
ਕਿਤੋਂ ਵੀ ਨਾ ਕਹੀਂ ਬਾਈ, ਤਾਂ ਵਿਹਲਾ ਬੈਠਾ ਤਾਂ ਮੈਂ ਕਿਹਾ ਚੱਲ ਕੱਢ ਲਾ ਮਟਰ।
ਦੱਸ ਯਾਰ, ਕਿੱਦਾਂ ਦੀ ਗੱਲ ਕਰਦਾ?
ਹੈਂ?
ਕੰਮ ਕਰਦੇ ਨਹੀਂ ਥੱਕਦੇ ਆਪਾਂ।
ਤੇਰਾ ਆੜੀ ਤਾਂ ਸਾਥ ਛੱਡ ਗਿਆ ਤੇਰਾ, ਰਾਤ ਰੋਟੀ ਨੂੰ ਸੁਣਾਤਾ, ਕਹਿੰਦਾ ਮੈਂ ਰੋਟੀ ਵੀ ਤਾਂ ਬਣਾਉਣਾ ਕੰਮ ਕਰਕੇ ਸਾਰੀ ਦਿਹਾੜੀ।
ਚਲੋ, ਉਹ ਤੁਹਾਡਾ ਮਸਲਾ ਹੈ।
ਚੱਲ ਮੌਲੀ ਚੱਲੀਏ ਬਾਜ਼ਾਰ, ਘੁਮਾ ਕੇ ਲਿਆਈਏ ਤੈਨੂੰ। ਚਲੋ। ਪਰ ਰਹਿਣ ਦੇ, ਅਸੀਂ ਬਸ ਸਿਮ ਲਿਆਉਣੀ ਹੈ, ਸਿਮ ਲੈ ਕੇ ਆਉਣੀ ਯਾਰ। ਉਹਦੀ ਜੀਓ ਦਾ ਕਹਿੰਦਾ 5G ਚੱਲਦਾ, ਮੈਂ ਕਿਹਾ ਦੇਖ ਲੈਂਦੇ ਆ ਕਰਾ ਕੇ ਚੱਲਦਾ। ਹਾਂ।
ਦੇਖ ਲਓ।